ਸੋ Canada 'ਚ ਲੱਗੀਆਂ ਫਾਈਲਸ ਤੇ IRCC ਵੱਲੋਂ ਬੈਕਲੌਗ ਕਿੰਨਾ ਕੁ ਜ਼ਿਆਦਾ ਹੈ, ਇਹਦੇ ਉੱਤੇ ਰਿਪੋਰਟ ਆ ਚੁੱਕੀ ਹੈ। ਔਰ ਰਿਪੋਰਟ ਦੇ ਅਨੁਸਾਰ ਹੁਣ ਜਿਹੜਾ ਇਸ ਸਮੇਂ 27 ਮਈ ਨੂੰ ਇਹਨਾਂ ਨੇ ਰਿਪੋਰਟ ਦਿੱਤੀ ਹੈ, ਉਸ ਹਿਸਾਬ ਨਾਲ ਇਹਨਾਂ ਨੇ ਜਿਹੜਾ ਹਿਸਾਬ ਦਿੱਤਾ ਹੈ, ਉਹ 30 ਅਪ੍ਰੈਲ ਤੱਕ ਦਾ ਦਿੱਤਾ ਹੈ ਤੇ ਮਾਰਚ ਦਾ ਦਿੱਤਾ ਹੈ ਕਿ 2 ਮਹੀਨਿਆਂ 'ਚ ਬੈਕਲੌਗ ਵਧਿਆ ਹੈ ਜਾਂ ਘਟਿਆ ਹੈ ਪਿਛਲੇ ਸਾਲਾਂ ਦੇ ਮੁਕਾਬਲੇ। ਸੋ ਜਿਹੜਾ ਅਪ੍ਰੈਲ 'ਚ ਬੈਕਲੌਗ ਹੈ ਜੀ, ਉਹ ਇਹਨਾਂ ਦਾ ਵਧ ਗਿਆ। ਤਕਰੀਬਨ 5,48,000 ਫਾਈਲਾਂ ਇਹਨਾਂ ਦੀਆਂ ਬੈਕਲੌਗ 'ਚ ਨੇ ਟੈਂਪਰੇਰੀ visa ਵਾਲੀਆਂ। ਟੈਂਪਰੇਰੀ visa ਕਿਹੜਾ ਹੁੰਦਾ ਹੈ? ਸਟੂਡੈਂਟ visa ਹੋ ਗਿਆ, ਟੂਰਿਸਟ visa ਹੋ ਗਿਆ, ਓਪਨ ਵਰਕ ਪਰਮਿਟ ਹੋ ਗਿਆ, ਸਪਾਊਸ ਓਪਨ ਵਰਕ ਪਰਮਿਟ ਹੋ ਗਿਆ। ਆਹ ਜਿਹੜੀਆਂ ਐਪਲੀਕੇਸ਼ਨਸ ਨੇ, ਇਹ ਤਕਰੀਬਨ 5,48,000 ਵੇਟਿੰਗ 'ਚ ਨੇ ਅਪ੍ਰੈਲ ਮਹੀਨੇ ਦੇ ਰਿਕਾਰਡ ਦੇ ਹਿਸਾਬ ਨਾਲ। ਮਾਰਚ ਦੇ ਵਿੱਚ ਇਹ ਘੱਟ ਸੀ, ਇਹ 5,38,000 ਦੇ ਆਸ-ਪਾਸ ਸੀ। ਬਟ overall ਆਪਾਂ ਦੂਜੇ ਪਾਸੇ ਗੱਲ ਕਰੀਏ ਤੇ ਬਹੁਤ ਜ਼ਿਆਦਾ ਫਰਕ ਨਹੀਂਗਾ, ਵੀਜ਼ਿਆਂ ਦੀ ਸਪੀਡ ਸੋਹਣੀ ਚੱਲ ਰਹੀ ਹੈ। ਜਿਹੜਾ ਸਟੂਡੈਂਟ ਹੈ, ਤਕਰੀਬਨ ਬਾਇਓਮੈਟ੍ਰਿਕਸ ਤੋਂ ਬਾਅਦ 15 ਕੁ ਦਿਨ 'ਚ ਆਪਣਾ visa ਹਾਸਲ ਕਰ ਰਿਹਾ ਹੈ ਔਨ ਐਨ ਐਵਰੇਜ, ਔਰ ਜਿਹੜਾ ਟੂਰਿਸਟ ਕੈਟਾਗਰੀ ਵਾਲਾ ਇਨਸਾਨ ਹੈ, ਉਹ 30 ਕੁ ਦਿਨਾਂ 'ਚ ਆਪਣਾ ਔਨ ਐਨ ਐਵਰੇਜ visa ਜਿਹੜਾ ਉਹ ਹਾਸਲ ਕਰ ਰਿਹਾ ਹੈ। ਔਰ ਆਉਣ ਵਾਲੇ ਸਮੇਂ 'ਚ ਵੀ ਇਹ ਸਪੀਡ ਹੋਰ ਜਿਹੜੀ ਹੈ ਫਾਸਟ ਹੋਏਗੀ ਪਿੱਛੋਂ, ਔਰ ਬੈਕਲੌਗਸ ਲਗਾਤਾਰ ਘਟਾਉਣ ਦੇ ਟਾਰਗੇਟ ਤੇ ਜਿਹੜੀ Canada ਐਮਬੈਸੀ ਉਹ ਕੰਮ ਕਰ ਰਹੀ ਹੈ। ਸੋ ਸਟੂਡੈਂਟਸ ਨੂੰ ਮੇਰੇ ਖਿਆਲ ਨਾਲ ਜ਼ਿਆਦਾ ਪਰੇਸ਼ਾਨੀ ਜਾਂ ਲੋਡ ਲੈਣ ਦੀ ਲੋੜ ਨਹੀਂਗੀ। ਟੂਰਿਸਟ ਵਾਲਿਆਂ ਦਾ ਵੀ ਤਕਰੀਬਨ ਮਹੀਨੇ ਕੁ ਦਾ ਹੀ ਪ੍ਰੋਸੈਸ time ਹੈ, ਪਰ ਕਈ ਵਾਰ ਟੂਰਿਸਟ ਵਾਲਿਆਂ ਦੀਆਂ ਕਈ ਰੈਂਡਮ ਫਾਈਲਾਂ ਇਨਕੁਆਇਰੀ 'ਚ ਚਲੇ ਜਾਂਦੀਆਂ ਨੇ, ਜਿੱਥੇ ਵੈਰੀਫਿਕੇਸ਼ਨ 'ਚ ਚਲੇ ਜਾਂਦੀਆਂ ਨੇ, ਔਰ ਉਹਨਾਂ ਤੇ ਕਈ ਵਾਰ 2 ਤੋਂ 3 ਮਹੀਨੇ ਦਾ ਵੀ ਸਮਾਂ ਲੱਗ ਜਾਂਦਾ ਹੈ। ਸੋ ਉਹਨਾਂ ਕਲਾਇੰਟਸ ਨੂੰ ਕਿਤੇ ਨਾ ਕਿਤੇ ਥੋੜ੍ਹਾ ਵੇਟ ਰੱਖਣ ਦੀ ਲੋੜ ਹੈ, ਔਰ ਐਸੇ ਚੀਜ਼ ਨੂੰ ਸਮਝਦੇ ਹੋਏ ਕਿਤੇ ਨਾ ਕਿਤੇ ਤੁਸੀਂ ਜਲਦੀ ਵੀ ਅਪਲਾਈ ਕਰੋਗੇ ਤੇ ਉਹਦਾ ਤੁਹਾਨੂੰ ਜ਼ਿਆਦਾ ਫਾਇਦਾ ਆ, ਔਰ ਉਹਦੇ ਹਿਸਾਬ ਨਾਲ ਫਿਰ ਤੁਹਾਡੇ ਪੋਜ਼ਿਟਿਵ ਚਾਂਸ ਰਹਿੰਦੇ ਆ ਕਿ ਤੁਸੀਂ ਆਪਣੀ ਜੋ ਵੀ ਡੇਟਸ ਪਲਾਨ ਕੀਤੀਆਂ ਹੋਈਆਂ, ਉਹਨਾਂ ਤੇ ਆਪਣਾ ਘੁੰਮਣ ਫਿਰਨ ਦਾ ਮਕਸਦ ਜਿਹੜਾ ਤੁਸੀਂ ਪੂਰਾ ਕਰ ਸਕੋਗੇ। ਔਰ ਜਿਹੜੇ ਬੱਚਿਆਂ ਨੇ ਐਪਲੀਕੇਸ਼ਨਸ ਲਗਾਉਣੀਆਂ, ਉਹਨਾਂ ਨੂੰ ਮੇਰੀ ਐਡਵਾਈਸ ਆ ਵੀ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਲਗਾਓ। ਉਹਦਾ ਇੱਕ ਕਾਰਨ ਆ ਵੀ ਹੈ ਕਿ ਜਿਹੜੀ 3 ਲੱਖ ਰੁਪਈਆ fees ਦੇ ਕੇ ਜਾ ਸਕਦੇ ਹੋ, ਇੱਕ ਮੈਂ ਪ੍ਰੋਸੈਸ ਤੁਹਾਨੂੰ ਦੱਸਿਆ ਸੀ ਪਿਛਲੇ ਕੁਝ ਵੀਡੀਓਜ਼ 'ਚ ਕਿ Canada ਦੀ ਕੰਪਨੀ ਹੀ ਤੁਹਾਡੀ fees ਨੂੰ ਫਾਈਨਾਂਸ ਕਰੂਗੀ, college ਦੀ fees ਸਾਰੀ ਉਹ ਦੇਗੀ ਔਰ ਉਹਨੂੰ ਤੁਸੀਂ fees ਜਿਹੜੀ ਹੈ 7 ਸਾਲ ਦੀ ਇੰਸਟਾਲਮੈਂਟ ਦੇ ਵਿੱਚ ਦੇ ਸਕਦੇ ਹੋ। ਸੋ ਇਸ ਚੀਜ਼ ਦਾ ਜੇ ਤੁਸੀਂ ਬੈਨੀਫਿਟ ਲੈਣਾ ਹੈ ਤੇ ਇਹ ਪੂਰਾ ਸੈਪਟੈਂਬਰ ਐਂਡ ਤੱਕ ਆਪਸ਼ਨ ਨਹੀਂ ਚੱਲਣੀ, ਇਹ ਜੂਨ ਮਿਡ ਦੇ ਵਿੱਚ ਇਹ ਆਪਸ਼ਨ ਬੰਦ ਹੋ ਜਾਣੀ ਹੈ। ਸੋ ਜਿਹੜੇ ਬੱਚਿਆਂ ਨੇ ਆਪਣੀ ਐਪਲੀਕੇਸ਼ਨ ਇਸ ਦੇ ਤਹਿਤ ਲਗਾਉਣੀ ਹੈ, ਉਹ ਜਲਦੀ ਤੋਂ ਜਲਦੀ ਬ੍ਰੌਡਵੇ ਟੀਮ ਨੂੰ ਮਿਲ ਕੇ ਆਪਣੀ ਐਪਲੀਕੇਸ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ ਤੁਸੀਂ ਨਹੀਂ ਦੇਣੀ ਹੈ, ਕਿਸੇ ਤਰ੍ਹਾਂ ਦਾ ਕੋਈ ਚੈੱਕ ਨਹੀਂ ਦੇਣੇ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰਾਪਰਟੀ ਪਲੇਜ ਨਹੀਂ ਹੋਣੀ, ਕਿਉਂਕਿ ਇਹ Canada ਗਵਰਨਮੈਂਟ ਬੱਚੇ ਨੂੰ, Canada ਗਵਰਨਮੈਂਟ ਕਹਿ ਰਹੇ ਹਾਂ, Canada ਦੀ ਕੰਪਨੀ ਬੱਚਿਆਂ ਨੂੰ ਡਾਇਰੈਕਟ fees ਫਾਈਨਾਂਸ ਕਰ ਰਹੀ ਹੈ। ਸੋ ਇਹ ਲੋਨ ਉੱਥੇ ਜਾ ਕੇ ਬੱਚੇ ਦਾ ਐਕਟਿਵ ਹੁੰਦਾ ਹੈ, ਜਿਹੜਾ ਬੱਚਾ 7 ਸਾਲਾਂ ਦੇ ਵਿੱਚ ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਤੇ ਜਾ ਕੇ PR ਲੈ ਕੇ ਵੀ ਕਿਸ਼ਤਾਂ 'ਚ ਵਾਪਸ ਇਹ ਪੈਸਾ ਲਾਹ ਸਕਦਾ ਹੈ। ਸੋ Canada ਦੀਆਂ ਆਪਣੀਆਂ ਐਪਲੀਕੇਸ਼ਨਸ ਨੂੰ ਬਿਲਕੁਲ ਲੇਟ ਨਾ ਕਰੋ। ਬ੍ਰੌਡਵੇ ਦੀ ਟੀਮ ਨੂੰ ਅੱਜ ਹੀ ਮਿਲ ਕੇ ਤੁਸੀਂ ਆਪਣੇ ਕੇਸਿਸ ਨੂੰ ਸਟਾਰਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।